ਸਾਰੇ ਕੈਂਡੀਡੇਟ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਭਾਈ ਪੀ ਟ੍ਰਿਪਲ ਐਸ ਬੀ ਨੇ ਬੜਾ ਹੀ ਬੰਪਰ ਵੈਕੈਂਸੀਆਂ ਦੀ ਗਿਣਤੀ ਕੱਢੀ ਹੈ। ਜੇਕਰ ਆਪਾਂ ਦੇਖਿਆ ਜਾਵੇ ਤਾਂ ਹੁਣੀ ਹੁਣੀ ਪੀ ਟ੍ਰਿਪਲ ਐਸ ਨੇ ਇੱਕ ਨੋਟਿਸ ਜਾਰੀ ਕੀਤਾ ਸੀਗਾ, ਜਿਸ ਵਿੱਚ ਉਸਨੇ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਵੈਕੈਂਸੀਆਂ ਸੀਗੀਆਂ ਦੋ ਹਜ਼ਾਰ ਤੇਈ ਦੀਆਂ, ਵਾਪਸ ਲੈ ਲਈਆਂ ਸੀਗੀਆਂ, ਤੇ ਉਹਦੇ ਅੱਧੇ ਘੰਟੇ ਬਾਅਦ ਹੀ ਉਹਨੇ ਵੈਕੈਂਸੀਆਂ ਦੀ ਲੜੀਓ ਲਾਤੀ ਆ। ਦੇਖਿਆ ਜਾਵੇ ਜੇ senior assistant, junior auditor, junior auditor, ਫਿਰ ਜ਼ਿਲ੍ਹਾ ਖਜ਼ਾਨਚੀ, ਖਜ਼ਾਨਾ ਅਫਸਰ, sub divisional officer civil department ਦੇ ਵਿੱਚ, session officer civil, session officer ਬਿਜਲੀ ਵਿਭਾਗ ਦੇ ਵਿੱਚ ਵੈਕੈਂਸੀ ਕੱਢੀਆਂ ਗਈਆਂ ਹਨ, ਜੋ ਕਿ ਆ ਦੇਖੋ ਤਿੰਨ ਸੌ ਕਾਫੀ ਵੱਡਾ ਨੰਬਰ ਹੈ ਵੈਕੈਂਸੀਆਂ ਦਾ, ਤੇ ਇਹਨਾਂ ਨੂੰ ਵੰਡ ਕੀਤੀ ਗਈ ਹੈ। ਤੇ ਆਈਏ ਗੱਲ ਕਰਦੇ ਹਾਂ ਵੈਕੈਂਸੀਆਂ ਦੀ, ਕੌਣ ਕੌਣ ਇਹਨੂੰ ਭਰ ਸਕਦਾ ਹੈ। ਜੇਕਰ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਜੂਨੀਅਰ ਆਡੀਟਰ ਦੀ, ਜੋ ਕਿ ਛਿਹੱਤਰ ਪੋਸਟਾਂ ਹਨ। ਸੀਨੀਅਰ ਸਹਾਇਕ ਦੀਆਂ ਦੋ ਸੌ ਪੰਤਾਲੀ ਪੋਸਟਾਂ ਹਨ। ਜ਼ਿਲ੍ਹਾ ਖਜ਼ਾਨਚੀ ਦੀ ਇੱਕ ਪੋਸਟ ਹੈ। ਜ਼ਿਲ੍ਹਾ ਖਜ਼ਾਨਚੀ ਦੇ ਆਡੀਟਰ ਲਈ ਬਾਈ ਤੁਹਾਡੇ ਕੋਲ ਬੀਕੌਮ ਜਾਂ ਫਿਰ ਐਮਕੌਮ ਹੋਣੀ ਲਾਜ਼ਮੀ ਹੈ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਤੇ ਸਬ ਡਿਵੀਜ਼ਨਲ ਅਫਸਰ ਜੋ ਕਿ ਸਿਵਲ ਡਿਪਾਰਟਮੈਂਟ ਦੇ ਵਿੱਚ, ਇਸ ਲਈ ਤੁਹਾਡੇ ਕੋਲ ਬੀਟੈਕ ਜਾਂ ਫਿਰ ਡਿਪਲੋਮਾ ਹੋਣਾ ਜ਼ਰੂਰੀ ਹੈ। ਤੇ ਫਿਰ ਸੈਸ਼ਨ ਅਫਸਰ ਸਿਵਲ, ਇਹ ਵੀ ਤੁਹਾਡੇ ਬੀਟੈਕ ਜਾਂ ਫਿਰ ਡਿਪਲੋਮਾ ਹੋਣਾ ਜ਼ਰੂਰੀ ਹੈ। ਤੇ ਬਿਜਲੀ ਵਿਭਾਗ ਦੇ ਵਿੱਚ ਸੈਸ਼ਨ ਅਫਸਰ, ਇਸ ਵਿੱਚ ਤੁਹਾਡੇ ਕੋਲ ਬੀਟੈਕ ਇਲੈਕਟ੍ਰੀਕਲ ਜਾਂ ਫਿਰ ਇਲੈਕਟ੍ਰੋਨਿਕਸ ਦੇ ਵਿੱਚ ਚਾਹੀਦੀ ਹੁੰਦੀ ਹੈ। ਜੇਕਰ ਗੱਲ ਕਰੀਏ ਇਹਨਾਂ ਦੀ ਕੁਆਲੀਫਿਕੇਸ਼ਨ ਤੇ ਨਾਲ ਐਡੀਸ਼ਨਲ ਸਰਟੀਫਿਕੇਟਾਂ ਦੀ, ਤਾਂ ਸੀਨੀਅਰ ਸਹਾਇਕ ਲਈ ਤੁਹਾਡੇ ਕੋਲ ਗ੍ਰੈਜੂਏਸ਼ਨ ਚਾਹੀਦੀ ਹੈ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਤੇ ਨਾਲ ਹੀ ਤੁਹਾਡੇ ਕੋਲ ਇੱਕ ਸੌ ਵੀਹ ਘੰਟਿਆਂ ਦਾ ਕੰਪਿਊਟਰ ਕੋਰਸ ਚਾਹੀਦਾ ਹੈ। ਤੇ ਇਹ ਜਿਹੜਾ ਤੁਹਾਡਾ ਟੈਸਟ ਲਿਖਿਆ ਇਹਨੂੰ ਕੁਆਲੀਫਾਈ ਇਨ ਕੰਪੀਟੀਟਿਵ ਟੈਸਟ, ਇਹ ਤੁਹਾਡਾ ਪੇਪਰ ਦੀ ਗੱਲ ਕੀਤੀ ਗਈ ਹੈ ਜੋ ਹੋਣਾ ਹੈ। ਤੇ ਅੱਗੇ ਜੂਨੀਅਰ ਆਡੀਟਰ, ਇਸ ਤੁਹਾਡੇ ਕੋਲ ਬੀਕੌਮ ਮੰਗੀ ਗਈ ਹੈ। ਤੇ ਜੂਨੀਅਰ ਆਡੀਟਰ ਖਜ਼ਾਨ ਖਜ਼ਾਨਾ ਤੇ ਲੇਖਾ ਦੇ ਵਿੱਚ ਵੀ ਤੁਹਾਡੇ ਕੋਲ ਬੀਕੌਮ ਚਾਹੀਦੀ ਹੁੰਦੀ ਹੈ। ਫਸਟ ਡਿਵੀਜ਼ਨ ਦਾ ਮਤਲਬ ਹੁੰਦਾ ਕਿ ਤੁਹਾਡੇ ਸੱਠ ਪਰਸੈਂਟ ਤੋਂ ਜ਼ਿਆਦਾ ਨੰਬਰ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਐਮਕੌਮ ਹੈ ਤਾਂ ਸੈਕਿੰਡ ਡਿਵੀਜ਼ਨ ਮਤਲਬ ਪਚਵੰਜਾ ਪਰਸੈਂਟ ਤੋਂ ਜ਼ਿਆਦਾ ਤੁਹਾਡੇ ਕੋਲ ਨੰਬਰ ਚਾਹੀਦੇ ਆ। ਤੇ ਜਿਨ੍ਹਾਂ ਖਜ਼ਾਨਚੀ ਗ੍ਰੈਜੂਏਸ਼ਨ ਫਰੋਮ ਕਿਤੇ ਕੋਈ ਵੀ ਕਾਲਜ ਚੋਂ ਗ੍ਰੈਜੂਏਸ਼ਨ ਮੰਗੀ ਗਈ ਇਸ ਵਿੱਚ। ਤੇ ਜੇ ਗੱਲ ਕਰੀਏ ਆਪਾਂ ਸਿਵਲ ਤੇ ਬਿਜਲੀ ਵਿਭਾਗ ਦੀ, ਉਹ ਤੁਹਾਡੇ ਕੋਲ ਸਿਵਲ ਦੇ ਵਿੱਚ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ ਤੇ ਇਲੈਕਟ੍ਰੀਕਲ ਦੇ ਵਿੱਚ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ। ਇਹ ਸਾਰੀਆਂ ਹੀ ਗਰੁੱਪ ਬੀ ਦੀਆਂ ਪੋਸਟਾਂ ਹਨ। ਤੇ ਇੱਕ ਪੋਸਟ ਹੈ ਤੁਹਾਡੀ ਗਰੁੱਪ ਬੀ ਗ੍ਰੇਡ ਵਨ ਦੀ ਪੋਸਟ ਹੈ, ਜੋ ਕਿ ਹੈ ਤੁਹਾਡੀ ਸਿਵਲ ਦੀ। ਇਹ ਤੁਹਾਡੀ ਸੈਲਰੀ ਪੈਂਤੀ ਹਜ਼ਾਰ ਚਾਰ ਸੌ, ਸਭ ਦੀਆਂ ਪੈਂਤੀ ਹਜ਼ਾਰ ਚਾਰ ਸੌ, ਤੇ ਐਸ ਡੀ ਓ ਦੀ ਜੋ ਸੈਲਰੀ ਹੈ ਉਹ ਸੰਤਾਲੀ ਹਜ਼ਾਰ ਛੇ ਸੌ ਹੈ। ਤੇ ਜੇ ਗੱਲ ਕਰੀਏ ਆਪਾਂ ਏਜ ਦੀ, ਘੱਟੋ ਘੱਟ ਤੁਹਾਡੀ ਅਠਾਰਾਂ ਸਾਲ ਉਮਰ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਸੈਂਤੀ ਸਾਲ ਮੰਗੀ ਗਈ ਹੈ। ਤੇ ਤੁਹਾਡੀ ਕੈਟੇਗਰੀ ਦੇ ਹਿਸਾਬ ਨਾਲ ਬਾਕੀ ਤੁਹਾਨੂੰ ਰਿਲੈਕਸੇਸ਼ਨ ਦਿੱਤੀ ਜਾਵੇਗੀ।
ਜੇਕਰ ਗੱਲ ਕਰੀਏ ਫੀਸ ਦੀ, ਤਾਂ ਜਨਰਲ ਲਈ ਉਹੀ ਜੋ ਨੋਰਮਲ ਫੀਸ ਹੁੰਦੀ ਹੈ ਹਜ਼ਾਰ ਰੁਪਈਏ ਅਤੇ ਬਾਕੀ ਕੈਟੇਗਰੀ ਲਈ ਢਾਈ ਸੌ, ਦੋ ਸੌ ਅਤੇ ਪੰਜ ਸੌ ਹੈ। ਤੁਹਾਡਾ ਪੇਪਰ ਇਹ ਜਿੱਦਾਂ ਕਿ ਪਤਾ ਹੀ ਹੈ ਕਿ ਐਮ ਸੀ ਕਿਊ ਬੇਸਡ ਹੋਵੇਗਾ, ਜਿਹਦੇ ਵਿੱਚ ਸੌ ਸਵਾਲ ਹੋਣਗੇ। ਭਾਈ ਉਰੇ ਨੇ ਇੱਕ ਨੋਟ ਲਿਖਿਆ ਹੋਇਆ ਹੈ ਕਿ ਜਿਨ੍ਹਾਂ ਨੇ ਸੀਨੀਅਰ ਸਹਾਇਕ ਯਾਨੀ ਸੀਨੀਅਰ ਅਸਿਸਟੈਂਟ ਦੀਆਂ ਪੋਸਟਾਂ ਦੋ ਹਜ਼ਾਰ ਤੇਈ ਦੇ ਵਿੱਚ ਭਰੀਆਂ ਸੀਗੀਆਂ, ਕਿਉਂਕਿ ਉਹ ਪੋਸਟਾਂ ਹੁਣੀ ਹੁਣੀ ਪੀ ਟ੍ਰਿਪਲ ਐਸ ਨੇ ਵਾਪਸ ਲੈ ਲਈਆਂ ਸੀਗੀਆਂ, ਤਾਂ ਜਿਨ੍ਹਾਂ ਨੇ ਉਹ ਫਾਰਮ ਭਰੇ ਸੀਗੇ, ਮਤਲਬ ਫੀਸ ਪੇ ਕੀਤੀ ਸੀਗੀ, ਉਹਨਾਂ ਨੂੰ ਦੁਬਾਰਾ ਫੀਸ ਪੇ ਕਰਨ ਦੀ ਜ਼ਰੂਰਤ ਨਹੀਂ ਹੈਗੀ। ਮਤਲਬ ਤੁਹਾਨੂੰ ਸਿੰਪਲੀ ਲੌਗਇਨ ਕਰਕੇ ਆਪਣੇ ਡਿਟੇਲ ਸਬਮਿਟ ਕਰਨੀ ਪੈਣਗੇ, ਜਿਵੇਂ ਕਿ ਇੱਥੇ ਲਿਖਿਆ ਹੋਇਆ। ਤਾਂ ਤੁਹਾਡਾ ਉਹ ਅਪਲਾਈ ਹੋ ਜਾਏਗਾ ਫੋਰਮ, ਮਤਲਬ ਫੀਸ ਨਹੀਂ ਪੇ ਕਰਨੀ ਪਵੇਗੀ, ਪਰ ਇੱਕ ਵਾਰ ਅਪਡੇਟ ਜ਼ਰੂਰ ਕਰਨਾ ਪਵੇਗਾ ਕਿ ਅਸੀਂ ਦੁਬਾਰਾ ਤੋਂ ਅਪਲਾਈ ਕਰ ਰਹੇ ਹਾਂ। ਅਤੇ ਜਿਨ੍ਹਾਂ ਨੇ ਨਹੀਂ ਕੀਤਾ ਸੀਗਾ, ਉਹਨਾਂ ਨੂੰ ਤਾਂ ਬਈ ਨੋਰਮਲ ਹੋਈ ਆਪਣੀ ਫੀਸ ਭਰਨੀ ਪਵੇਗੀ। ਅਤੇ ਇਹਨੂੰ ਅਪਲਾਈ ਕਰਨੇ ਜੋ ਮਿਤੀ ਹੈ ਉਹ ਬਾਈ ਸੱਤ ਤੇ ਲੈ ਕੇ ਅਠਾਰਾਂ ਅੱਠ ਤੱਕ ਹੈ, ਸ਼ਾਮ ਪੰਜ ਵਜੇ ਤੱਕ। ਯਾਦ ਨਾਲ ਸ਼ਾਮ ਪੰਜ ਵਜੇ ਤਾਂ ਪੋਰਟਲ ਬੰਦ ਹੋ ਜਾਂਦਾ, ਤਾਂ ਤੁਸੀਂ ਇੱਕ ਦਿਨ ਪਹਿਲਾਂ ਹੀ ਫੀਸ ਆਪਣੀ ਪੇ ਕਰ ਦਿਓ, ਕਿਉਂਕਿ ਪੋਰਟਲ ਫਿਰ ਬਿਜੀ ਹੋ ਜਾਂਦੀ ਹੈ ਸਾਈਟ 'ਤੇ, ਫੀਸ ਵਗੈਰਾ ਨਹੀਂ ਭਰ ਹੁੰਦੀ। ਇਹ ਗੱਲ ਦਾ ਧਿਆਨ ਰੱਖਿਓ। ਅਤੇ ਜਦੋਂ ਆਪਾਂ ਨੋਟੀਫਿਕੇਸ਼ਨ ਦੇ ਐਂਡ ਵਿੱਚ ਜਾਂਦੇ ਆ ਨਾ, ਤਾਂ ਉਹ ਸੀਨੀਅਰ ਸਹਾਇਕ ਦੇ ਜੋ ਪੋਸਟਾਂ ਹੈ, ਉਹਨਾਂ ਦੀ ਡਿਪਾਰਟਮੈਂਟਾਂ ਦਾ ਵੇਰਵਾ ਦਿੱਤਾ ਗਿਆ ਹੈ। ਇਹ ਸਾਰੇ ਡਿਪਾਰਟਮੈਂਟ ਲਿਖੇ ਹਨ ਕਿ ਕਿਹੜੇ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਪੋਸਟਾਂ ਹਨ, ਅਤੇ ਆਪਣਾ ਤੁਸੀਂ ਆਪਣੇ ਹਿਸਾਬ ਨਾਲ ਭਰ ਦੇਣੀ ਹੈ ਵੀ ਤੁਹਾਨੂੰ ਕਿਹੜਾ ਡਿਪਾਰਟਮੈਂਟ ਪਸੰਦ ਹੈ। ਇਹ ਦਿੱਤੇ ਗਏ ਹਨ ਸਾਰੇ। ਤੁਹਾਡੀ ਕੈਟੇਗਰੀ ਵੀ ਉੱਪਰ ਦਿੱਤੀ ਗਈ ਹੈ ਅਤੇ ਮੇਲ ਦੀਆਂ ਕਿੰਨੀਆਂ ਪੋਸਟਾਂ ਅਤੇ ਵੂਮਨ ਦੀ ਉਹ ਵੀ ਦੱਸਿਆ ਗਿਆ, ਤਾਂ ਇਸ ਨੂੰ ਵੀ ਇੱਕ ਵਾਰ ਜ਼ਰੂਰ ਨਿਗਾਹ 'ਚੋਂ ਕੱਢ ਲਿਓ। ਬਸ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇ ਅਗਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ। ਧੰਨਵਾਦ ਜੀ।